ਹਾਂਜੀ ਹਾਂਜੀ।
ਮਤਲਬ ਤਿੰਨ ਸੌ ਦੇ ਬਾਅਦ ਤਿੰਨ ਸੌ ਛੇ ਦਾ ਵੀ ਪਰਚਾ ਹੁੰਦਾ।
ਸਮਾਜ ਬਾਅਦ ਚ
ਹੁਣ ਤੁਸੀਂ ਇਹ ਗੱਲ ਮਤਲਬ ਬੰਦਾ ਤੁਸੀਂ ਉਹ ਵੀਡੀਓ ਵਗੈਰਾ ਪਾਈ ਦਿੱਤੀ ਸੀ, ਉਹਨੂੰ ਵੀ ਇੰਟੀਮੇਸ਼ਨ ਮਿਲ ਗਈ ਕਿ ਜੀ ਮਤਲਬ ਉਹ ਵੀ ਇੱਧਰ ਉੱਧਰ ਹੋ ਹੀ ਜਾਂਦਾ।
ਚਲੋ ਹੋ ਜਾਂਦਾ ਜੀ ਉਹ ਤਾਂ। ਉਹ ਤਾਂ ਭੱਜੂਗਾ।
ਬਟ ਸਾਡੇ ਐਫਰਟ ਦੇ ਵਿੱਚ ਕੋਈ ਵੀ ਤੁਸੀਂ ਇੱਕ ਪੁਆਇੰਟ ਨਹੀਂ ਨਿਕਾਲ ਸਕਦੇ ਕਿ ਜੀ ਇਹਨਾਂ ਨੇ ਐਫਰਟ ਨਹੀਂ ਮਾਰਿਆ। ਮਤਲਬ ਸਾਡੀ ਤੁਸੀਂ ਰੇਡ ਕਿੰਨੀ ਰੇਡ ਹੋ ਗਈ, ਤੁਸੀਂ ਦੱਸੋ।
ਐਟਲੀਸਟ ਚਾਰ ਤਾਂ ਆਊਟ ਆਫ ਸਟੇਟ ਹੀ ਹੋ ਗਏ।
ਨੈਨੀਤਾਲ ਰੇਡ ਹੋ ਗਈ ਹੈ।
ਉੱਤਰਾਖੰਡ, ਦਿੱਲੀ, ਚੰਡੀਗੜ੍ਹ, ਜਲੰਧਰ, ਪਾਲਮਪੁਰ।
ਉੱਤਰਾਖੰਡ, ਦਿੱਲੀ। ਸਾਰੀ ਜਗ੍ਹਾ ਸਾਡੀ ਟੀਮ ਗਈ ਹੋਈਆਂ ਨੇ ਤੇ we are working on this very hard.
Sir, C I A Patiala ਨੂੰ ਚੱਲੀ ਗਈ।
C I Patiala.
Sir, ਮੈਨੂੰ ਪਤਾ ਜੀ ਤੁਸੀਂ ਹੀ ਕੀਤਾ ਸੀਗਾ। ਤੁਸੀਂ ਉਸ ਦਿਨ ਇਹੀ ਗੱਲ ਕਹੀ ਸੀ ਕਿ ਮੇਰਾ ਮਸਲਾ, ਤੁਹਾਡੇ ਇਹ ਮਸਲਾ ਮੇਰੇ ਪੂਰੇ ਧਿਆਨ ਦੇ ਵਿੱਚ ਹੈ। ਮੈਂ ਮੰਨਦਾ, ਨੋ ਡਾਊਟ ਤੁਸੀਂ ਕੰਮ ਨਹੀਂ ਕਰ ਰਹੇ, ਮੈਂ ਮੰਨਦਾ ਇਹ ਕੰਮ ਕਰ ਰਹੇ ਹੋ ਤੁਸੀਂ ਕੰਮ ਪੂਰੇ ਪ੍ਰੋਪਰ, ਪਰ ਸਰ ਫੜੇ ਨਹੀਂ ਜਾ ਰਹੇ। ਦੇਖੋ, ਇੱਕ ਪਹਿਲੇ ਦਿਨ ਜਿਵੇਂ ਮੰਨ ਲਓ ਉਸੇ ਸਟੇਜ ਤੇ ਅੱਜ ਆ ਕੇ ਆਪਾਂ ਫੇਰ ਦੁਬਾਰਾ ਖੜ ਗਏ ਜੀ। ਪਹਿਲੇ ਦਿਨ ਮੈਂ ਧਰਨਾ ਘਰੇ ਬੈਠਾ ਸੀਗਾ ਵੀ ਮੈਂ ਪੋਸਟਮਾਰਟਮ ਨਹੀਂ ਕਰਨਾ। ਚਲੋ ਸਰ ਦੇ ਆਏ ਵੀ ਸਿਰਫ ਮੇਰੇ ਕਰਕੇ, ਐਜ਼ ਏ ਬ੍ਰਦਰ ਲਾ ਲਓ, ਐਜ਼ ਏ ਆਫੀਸਰ ਲਾ ਲਓ, ਐਜ਼ ਏ ਡਿਊਟੀ ਆਫੀਸਰ ਨੇ ਵੀ ਆਪਾਂ ਨੂੰ ਮੰਨਣੀ ਵੀ ਪਊਗੀ ਜੀ। ਕੱਲ ਨੂੰ ਆਪਾਂ ਨੂੰ ਸਾਥ ਵੀ ਚਾਹੀਦਾ ਹੈ, ਕੱਲ ਨੂੰ ਬੜਾ ਕੁਝ ਚਾਹੀਦਾ ਜੀ, ਹਨਾ? ਇਸ ਚੀਜ਼ ਦੇ ਵਿੱਚ ਕੱਲਾ ਇਹ ਚੀਜ਼ ਨਹੀਂ ਅਰੈਸਟ ਹੋ ਗਈ ਤੇ ਕੰਮ ਖਤਮ ਹੋ ਗਿਆ।
ਹੂੰ
ਉਸ ਚੀਜ਼ ਨੂੰ ਵੀ ਦਸ ਬਾਰਾਂ ਦਿਨ ਤੋਂ ਉੱਪਰ ਹੋ ਗਿਆ ਜੀ। ਠੀਕ ਹੈ ਜੀ, ਅੱਜ ਫੇਰ ਆਪਾਂ ਉਸੇ ਸੇਮ ਪਲੇਸ ਤੇ ਫੇਰ ਆ ਕੇ ਬੈਠ ਗਏ ਹਾਂ।
ਹੂੰ।
ਠੀਕ ਹੈ ਜੀ, ਆਪਾਂ ਨੂੰ ਕੀ ਆਸ਼ਵਾਸਨ ਹੈ ਕਿ ਉਹ ਆਉਣ ਵਾਲੇ ਇੱਕ, ਦੋ, ਚਾਰ, ਪੰਜ ਦਿਨਾਂ ਦੇ ਵਿੱਚ ਫੜੀ ਜਾਊਗੀ? ਆਪਾਂ ਸਿਰਫ ਇਹ ਇਹ ਸ਼ੋਰਟ ਹੀ ਲੈਣਾ ਆਪਣਾ ਮੇਰੀ ਬੇਨਤੀ ਜੀ, ਆਪਣਾ ਕੋਈ ਇਹ ਆਪਾਂ ਜੇ ਪ੍ਰਸ਼ਾਸਨ ਦੇ ਨਾਲ ਨਾ ਹੋਈਏ ਨਾ ਜੀ, ਆਪਾਂ ਬਾਰਾਂ ਤੇਰਾਂ ਦਿਨ ਨਹੀਂ ਕੱਢਦੇ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਦੁੱਖ- ਦੁੱਖ ਸਮਝਦਾ। ਹੂੰ
ਘਰੇ ਹੀ ਬੈਠੇ ਸੀ ਆਪਾਂ, ਕੋਈ ਬਾਹਰ ਨਹੀਂ ਬੈਠੇ ਸੀ। ਆਪਾਂ ਤਾਂ ਘਰ ਹੀ ਬੈਠੇ ਸੀਗੇ। ਕੋਈ ਬਾਹਰਲੇ ਬੰਦੇ ਨਹੀਂ, ਮਤਲਬ ਉਹ ਪਰਿਵਾਰ, ਮਤਲਬ ਉਹ ਕੋਈ ਸ਼ਹਿਰਦਾਰ ਬੰਦੇ ਨਹੀਂ ਬੁਲਾਏ ਹੋਏ ਸੀ, ਸਿਰਫ ਪਰਿਵਾਰ ਬੰਦਾ ਬੈਠੇ ਸੀਗੇ। ਸਰ ਨੇ ਕਿਹਾ ਵੀ ਨਹੀਂ ਮੇਰੇ ਕਰਕੇ, ਕਿਉਂਕਿ ਅਸੀਂ ਇੱਧਰ ਉਲਝ ਜਾਂਗੇ ਜੇ ਤੂੰ ਇਸ ਕੰਮ ਤੇ ਗਏਗਾ। ਠੀਕ ਹੈ, ਆਪਾਂ ਨੇ ਤੁਹਾਨੂੰ ਮਤਲਬ ਪ੍ਰਸ਼ਾਸਨ ਦੇ ਨਾਲ ਹੋ ਕੇ ਵੀ ਕੋਈ ਗੱਲ ਨਹੀਂ ਸਰ, ਜਿੱਥੇ ਤੱਕ ਮੇਰੀ ਲੋੜ ਹੋਈ, ਜਿੱਥੇ ਤੱਕ ਮੈਂ ਜਿੱਥੇ ਤੱਕ ਵੀ ਗਿਆ, ਤੁਹਾਨੂੰ ਵੀ ਇਹੀ ਗੱਲ ਕਹੀ ਹੈ ਸਰ, ਮੇਰੀ ਜਿੱਥੇ ਤੱਕ ਵੀ ਲੋੜ ਹੋਈ ਨਾ, ਆਪਾਂ ਤੁਹਾਡੇ ਨਾਲ ਆ। ਪਰ ਇੱਕ ਗੱਲ, ਆਪਾਂ ਅੱਜ ਫੇਰ ਅੱਜ ਉਹ ਪੰਜ ਤਰੀਕ ਤੇ ਆ ਕੇ ਫੇਰ ਖੜ ਗਏ ਹਾਂ। ਮਤਲਬ ਐਡੀ ਤਕੜੀ ਹਾਰਡਕੋਰ ਕ੍ਰਿਮੀਨਲ ਹੋ ਗਈ ਜੀ ਉਹ। ਐਡੀ ਤਾਂ ਨਹੀਂ ਹੋਈ ਜੀ।
ਹੂੰ ਹੂੰ
ਤੁਸੀਂ ਵੀ ਇੱਕ ਨਾਰਮਲ ਸਰ, ਮੈਂ ਛੱਡੋ।
ਚਲੋ ਚਲੋ, ਮੈਂ ਤੁਹਾਡੀ ਸਾਰੀ ਮੈਂ ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦਾ, ਤੁਹਾਡਾ ਦੁੱਖ ਅਸੀਂ ਸਾਰੇ ਸਮਝਦੇ ਹਾਂ।
ਹਾਂਜੀ।
ਸਾਰੇ ਜਿੰਨੇ ਵੀ ਬੰਦੇ ਨੇ ਤੇ ਅਸੀਂ ਵੀ ਐਜ਼ ਅ ਹਿਊਮਨ ਬੀਇੰਗ ਅਸੀਂ ਸਮਝਦੇ ਹਾਂ ਤੁਹਾਡਾ ਦਰਦ ਸਾਰੇ।
ਠੀਕ ਹੈ ਜੀ।
ਦੂਜੀ ਗੱਲ ਹੈ, ਦੇਖੋ, ਜਿਹੜੀ ਆਪਰੇਸ਼ਨਲ ਚੀਜ਼ ਹੈ, ਜਿਵੇਂ ਅਸੀਂ ਕਿਤਨੀ ਪਾਰਟੀਆਂ ਭੇਜੀਆਂ, ਅਸੀਂ ਨਹੀਂ ਕਰ ਸਕਦੇ ਸਾਨੂੰ। ਤੁਸੀਂ ਦੇਖੋ ਕਿਤਨੇ ਤੋਂ ਅਸੀਂ ਦੱਸਾਂਗੇ ਤਾਂ ਉਹ ਸਾ- ਨਾਲ ਦੇ ਨਾਲ ਇੰਟੀਮੇਸ਼ਨ ਚਲੀ ਜਾਊਗੀ।
ਹਾਂ, ਠੀਕ ਹੈ ਜੀ, ਉਹ ਦੱਸੇਂਗੇ।
ਤੁਸੀਂ ਸਾਡੇ ਉੱਤੇ ਵਿਸ਼ਵਾਸ ਰੱਖੋ, ਤੁਹਾਨੂੰ ਇਨਸਾਫ ਦੇਣਾ ਸਾਡੀ ਜ਼ਿੰਮੇਵਾਰੀ ਹੈ।
ਇੱਕ ਮੈਂ ਛੋਟੀ ਜਿਹੀ ਗੱਲ ਕਰਦਾ। ਚਲੋ ਮੇਰਾ ਵਿਸ਼ਵਾਸ ਅ, ਤੁਸੀਂ ਅੱਜ ਬਣਾ ਜਾਓਗੇ, ਜੋ ਤੁਸੀਂ ਕਹੋਗੇ ਤੁਹਾਡਾ ਸਿਰ ਮੱਥੇ ਹੈ ਜੀ, ਆਪਾਂ ਮੰਨਾਂਗੇ ਵੀ। ਚਲੋ ਕੋਈ ਇਹ ਨਹੀਂ ਹੈਗਾ ਕਿ ਅਸੀਂ ਅ, ਵੀਰੇ ਦੀ ਗੱਲ ਨਹੀਂ ਮੰਨੀ ਜਾਂ ਤੁਹਾਨੂੰ ਹੀ ਸਪੈਸ਼ਲ ਬਣਾਉਣਾ ਚਾਹੁੰਦੇ ਸੀ ਜਾਂ ਕੱਲ੍ਹ ਨੂੰ ਕੋਈ ਹੋਰ ਬੁਲਾਵਾਂਗੇ, ਇਹ ਕੋਈ ਉਹ ਨਹੀਂ ਹੈਗਾ। ਮੈਂ ਤਾਂ ਸਵੇਰੇ ਵੀ ਇੱਕੋ ਗੱਲ ਕਹਿਤੀ ਸੀ, ਮੈਂ ਕਿਹਾ ਤੁਸੀਂ ਅਰੈਸਟ ਕਰ ਲਓ ਜਾਂ ਮੈਨੂੰ ਕੋਈ ਆਸ਼ਵਾਸਨ ਦੇ ਦਿਓ, ਸਿਰਫ ਮੇਰੇ ਕੇਸ ਦਾ ਆਈਓ ਹੀ ਲਿਆ ਹੋਵੇ, ਗੱਲ ਖਤਮ ਹੋ ਗਈ। ਮੈਨੂੰ ਵੀ ਤਾਂ ਛੋਟੀ ਚਾਹੀਦੀ ਹੈ ਨਾ ਸਰ, ਮੇਰੇ ਪਰਿਵਾਰ ਨੂੰ, ਮੇਰੇ ਸ਼ਹਿਰਦਾਰ ਬੰਦਿਆਂ ਨੂੰ, ਕੱਲੇ ਕੱਲੇ ਨੂੰ ਛੋਟੀ ਚਾਹੀਦੀ ਹੈ ਵੀ ਅਸੀਂ ਤੇਰੇ ਨਾਲ ਦੁੱਖ ਦੇ ਵਿੱਚ ਖੜੇ ਆ। ਜੇ ਮੈਂ ਹੁਣ ਇਹਨਾਂ ਦੀ ਗੱਲ ਨਹੀਂ ਸੁਣੂੰਗਾ, ਮੇਰੇ ਨਾਲ ਕੱਲ ਨੂੰ ਕੌਣ ਖੜੇਗਾ ਜੀ? ਇਹ ਤਾਂ ਗੱਲ ਮੰਨਦੇ ਹੋ ਜੀ? ਠੀਕ ਹੈ ਜੀ। ਹੁਣ ਉਹ ਤਿੰਨ ਦੇ ਤਿੰਨ ਬੰਦੇ ਦੋ ਤਾਂ ਚਲੋ ਇੱਕ ਨੀਤੂ ਦੇਵਗਨ ਹੋ ਗਈ ਜੀ, ਉਹ ਚਲੀ ਗਈ, ਉਹ ਤਾਂ ਮੰਨ ਲਓ ਉਹਨੂੰ ਪਤਾ ਲੱਗ ਗਿਆ, ਪ੍ਰੈਸ ਦੇ ਰਾਹੀਂ ਪਤਾ ਲੱਗ ਗਿਆ, ਇਹ ਲੱਗ ਗਿਆ, ਉਹ ਪਤਾ ਲੱਗ ਗਿਆ, ਠੀਕ ਹੈ ਜੀ। ਜਿਹੜੇ ਦੋ ਬੰਦੇ ਨੇ ਜੀ, ਉਹਨਾਂ ਨੇ ਇੱਕ ਇੱਥੇ ਆਪਣੀ ਇਨਕੁਆਇਰੀ ਪਾਈ।
ਹੂੰ ਇੱਕ ਵਿਨੀਤ ਹੈ, ਇੱਕ ਭਰਤ ਭੂਸ਼ਣ ਹੈ। ਹੂੰ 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 ਹੂੰ
ਹਾਂਜੀ, ਉਹਨਾਂ ਨੇ ਇਨਕੁਆਇਰੀ ਪਾਈ ਹੋਈ ਹੈ ਜੀ ਇੱਥੇ ਆਪਣੀ ਪਰਚੇ ਚੋਂ ਨਿਕਲਣ ਲਈ ਜੀ, ਪਰਸੋਂ ਪਾਈ ਹੈ, ਪਤਾ ਨਹੀਂ ਕੱਲ ਪਾਈ ਹੈ ਜੀ। ਮਤਲਬ ਉਹ ਕਿਵੇਂ ਆ ਗਈ ਜੀ ਉੱਥੇ?
ਹੂੰ ਦੇਖੋ, ਇਨਕੁਆਇਰੀ ਪਾਈ ਹੈ, ਬਟ ਉਹਦਾ ਕੋਈ ਉਹ ਤਾਂ ਨਹੀਂ ਕੀਤਾ, ਤੁਸੀਂ ਸਮਝੋ ਨਾ, ਮਤਲਬ ਉਹ ਤਾਂ ਚਲੋ ਕੋਈ ਇਨਕੁਆਇਰੀ ਮੰਨ ਲਓ।
ਆਪਾਂ ਉਹਨਾਂ ਨੂੰ ਸਰ
ਨਹੀਂ ਸਰ, ਇਹ ਇਹ- ਇਹਦਾ ਇਹਦਾ ਮਤਲਬ ਇਹ ਕਹਿਣ ਦਾ ਕਿ ਉਹ ਜ਼ਿਲ੍ਹੇ 'ਚ ਹੀ ਨੇ।
ਹੂੰ
ਜ਼ਿਲ੍ਹੇ ਦੇ ਵਿੱਚ ਨੇ ਜੀ।
ਹੂੰ ਨਹੀਂ
ਹਾਂ ਹਾਂ,
ਆਪ ਨਹੀਂ ਪਾ ਕੇ ਗਏ ਉਹ, ਆਪ ਥੋੜ੍ਹੀ ਨਾ ਪਾ ਕੇ ਗਏ ਉਹ।
ਨਹੀਂ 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 ਨਹੀਂ, ਆਪ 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 ਪਾਣੇ ਦੀ ਉਹ ਨਹੀਂ ਲੋੜ ਹੁੰਦੀ, ਕੋਈ ਰਿਸ਼ਤੇਦਾਰ ਵੀ ਉਹਦੇ ਵੱਲੋਂ ਪਾ ਸਕਦਾ।
ਉਹ ਉਹ ਪਤਾ ਹੈ ਜੀ ਆਪਾਂ ਨੂੰ।
ਹੂੰ
ਚਲੋ ਮੰਨ ਲਓ ਤੁਸੀਂ ਕੱਲ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਂਦੇ ਹੋ ਜੀ, ਬੁਲਾਉਂਗੇ
ਕੋਈ ਮੈਂਬਰ ਵੀ ਹੈ ਸਾਡਾ ਯਾਰ ਦੋਸਤ।
ਨਹੀਂ, ਇਵੇਂ ਇਨਵੈਸਟੀਗੇਸ਼ਨ ਜੁਆਇਨ ਨਹੀਂ ਹੁੰਦਾ।
ਉਹਨਾਂ ਨੂੰ ਤਾਂ ਬੁਲਾਉਂਗੇ ਨਾ ਕਿਸੇ। ਮੰਨ ਲਓ ਤੁਹਾਡੇ ਕੋਲ ਪਾ ਗਏ ਜੀ, ਮੇਰਾ ਤਾਂ ਇਸ ਪਰਚੇ ਦੇ ਵਿੱਚ ਨਾਮ ਝੂਠਾ ਹੈ, ਠੀਕ ਹੈ ਜੀ, ਕੋਈ ਨੰਬਰ ਵੀ ਦਿੱਤਾ ਹੋਊਗਾ ਉੱਥੇ, ਕੁਛ ਤਾਂ ਦਿੱਤਾ ਹੋਊਗਾ।
ਹੂੰ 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 ਹੂੰ
ਅਸੀਂ ਵੀ ਆਪਣੇ ਨੰਬਰਾਂ ਦੇ ਕੇ ਆਉਂਦੇ ਆ। ਜਦੋਂ ਆਪਾਂ ਨੇ ਇਨਵੈਸਟੀਗੇਸ਼ਨ ਕਰੀ ਸੀ ਜੁਆਇਨ, ਆਪਾਂ ਵੀ ਨੰਬਰ ਦੇ ਕੇ ਆਏ ਸੀ, ਬਿਆਨ ਨੋਟ ਹੋਣਗੇ, ਸਾਡੇ ਨੋਟ ਹੋਣਗੇ, ਉਹਨਾਂ ਦੇ ਨੋਟ ਹੋਣਗੇ, ਬੁਲਾਉਂਗੇ ਤਾਂ ਹੈ ਨਾ।
ਹੂੰ
ਹੁਣ ਮੰਨ ਲਓ ਕੱਲ ਨੂੰ ਕਿਸੇ ਨੂੰ ਬੁਲਾਉਂਗੇ ਤੁਸੀਂ ਕਿਸੇ?
ਦੇਖੋ, ਤੁਸੀਂ ਤੁਸੀਂ ਮੇਰੀ ਗੱਲ ਸਮਝੋ, ਉਹਦਾ
ਹਾਂਜੀ
ਇਨਵੈਸਟੀਗੇਸ਼ਨ ਹੈ,
ਅਧਿਕਾਰ ਸੀ, ਉਹਨੇ ਆਪਣੀ ਬੇਗੁਨਾਹੀ ਥਰੂ ਰਿਸ਼ਤੇ ਥਰੂ ਰਿਸ਼ਤੇਦਾਰ ਲਗਵਾਈ ਹੋਣੀ ਹੈ।
ਹਾਂ, ਉਹਦਾ ਅਧਿਕਾਰ ਹੈ, ਉਹ ਤਾਂ ਉਹਦਾ ਹਰੇਕ ਆਪਣਾ।
ਹਾਂਜੀ।
ਉਹਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਉਹਨੂੰ ਬੇਗੁਨਾਹ ਕਹਿੰਦੇ ਹਾਂ।
ਉਹਦਾ ਇਨਵੈਸਟੀਗੇਸ਼ਨ ਚ ਆਉਣਾ ਨਾ।
ਨਹੀਂ ਸਰ, ਤੁਸੀਂ ਨਹੀਂ ਕਰ ਰਹੇ, ਤੁਸੀਂ ਨਹੀਂ ਕਰ ਰਹੇ, ਮੈਂ
ਨਹੀਂ,
ਉਹ
ਮੰਨਦਾ ਜੀ,
ਆਪਾਂ ਫੜਾਉਣਾ ਜੀ, ਗੱਲ ਤਾਂ
ਨਹੀਂ ਹੋਣਾ।
ਮੈਂ
ਮੈਂ
ਆਪਣਾ ਤਾਂ ਇਹ
ਤੁਹਾਡੀ ਗੱਲ ਮੰਨਦਾ
ਤੁਸੀਂ
ਅਧਿਕਾਰ ਹੈ, ਉਹਦੀ
ਜੀ।
ਦੇਖੋ, ਹੁਣ ਕੈਮਰੇ ਦੇ ਸਾਹਮਣੇ ਦੀ ਗੱਲ ਹੈ, ਮੈਂ
ਤਾਂ ਪਾਉਣ ਦਾ ਬਸ।
ਨਹੀਂ, ਮੈਂ ਮੰਨ ਗਿਆ, ਛੱਡ ਦੋ, ਉਹ ਛੱਡ ਦੋ।
ਤੁਸੀਂ ਇਕੱਲੇ ਮੈਂ ਆਓ, ਮੈਂ ਤੁਹਾਨੂੰ ਸਾਰੀ ਉਹ ਗੱਲ ਹੋਣੀ ਨਹੀਂ, ਉਹ ਤਾਂ ਤੁਸੀਂ ਭੁੱਲ ਹੀ ਜਾਓ।
ਉਹਨਾਂ ਨੂੰ ਫੜੋ।
ਤੁਹਾਡਾ ਦੁੱਖ ਜਿਹੜਾ ਅਸੀਂ ਸਮਝਦੇ ਹਾਂ, ਇੱਕ ਵੀ ਬੰਦਾ ਬੇਗੁਨਾਹ ਨਹੀਂ ਹੁੰਦਾ।
ਸਿਰਫ ਮੇਰੇ ਪਰਿਵਾਰ ਨੂੰ ਇਹ ਛੋਟੀ ਚਾਹੀਦੀ ਹੈ ਜੀ।
ਹੂੰ ਹੂੰ
ਦੇਖੋ, ਸਾਡਾ ਇੱਕ ਚਲੇ ਗਿਆ ਜੀ, ਭਾਵੇਂ ਉਹ ਰਾਜਨੀਤੀ ਭੇਟ ਚੜ ਗਿਆ, ਭਾਵੇਂ ਉਹ ਕਿਸੇ ਚੀਜ਼ ਦੀ ਵੀ ਭੇਟ ਚੜ ਗਿਆ, ਭਾਵੇਂ ਉਹ ਇਮਾਨਦਾਰੀ ਦੀ ਭੇਟ ਚੜ ਗਿਆ ਜੀ।
ਹੂੰ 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 ਹੂੰ
ਹੁਣ ਕੱਲ ਨੂੰ, ਮੈਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਰਿਹਾ ਜੀ, ਮੰਨ ਲਓ ਕੱਲ ਨੂੰ ਨੀਤੂ ਦੇਵਗਨ ਨੂੰ ਆਪਾਂ ਵੀ ਮੰਨਦੇ ਹਾਂ ਸੈਸ਼ਨ ਕੋਰਟ ਉਹਦਾ ਕੈਂਸਲ ਹੋ ਗਿਆ ਜੀ, ਸੈਸ਼ਨ ਕੋਰਟ 'ਚ ਡਿਕਲਾਈਨ ਹੋ ਗਈ ਜੀ, ਹਨਾ, ਮਤਲਬ ਉਹਦੀ ਉਹ ਰਿਜੈਕਟ ਹੋ ਗਈ ਬੇਲ ਜੀ, ਉਹ ਹਾਈ ਕੋਰਟ ਲਗਾਏਗੀ ਜੀ, ਲਗਾਏਗੀ ਨਾ ਜੀ।
ਹੂੰ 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 ਹੂੰ
ਉੱਥੇ ਸਾਰੇ ਜਣੇ ਕਹਿੰਦੇ ਨੇ, ਵਕੀਲ ਵੀ ਕਹਿੰਦੇ ਨੇ, ਸਾਰੇ ਕਹਿੰਦੇ ਨੇ, ਜਿੰਨੇ ਵੀ ਜਣੇ ਨੇ ਵੀ ਪੰਜਾਹ ਪੰਜਾਹ ਚਾਂਸ ਨੇ ਉੱਥੇ ਬੇਲ ਮਿਲ ਸਕਦੀ।
ਨਹੀਂ ਨਹੀਂ ਨਹੀਂ।
ਸਰ ਮੇਰੀ ਬੇਨਤੀ, ਮੇਰੀ ਬੇਨਤੀ ਸੁਣੋ ਹਨਾ ਜੀ।
ਹੂੰ ਹੂੰ ਹੂੰ
ਕੱਲ ਨੂੰ ਜੇ ਮੰਨ ਲਓ ਮੈਨੂੰ ਐਂਡ ਵਾਲੀ ਵੀਡੀਓ ਪਾ ਕੇ ਗਿਆ ਰਾਹੁਲ, ਮੈਨੂੰ ਇਨਸਾਫ ਚਾਹੀਦਾ, ਤੁਸੀਂ ਸੁਣ ਲਿਓ ਪਹਿਲਾਂ, ਠੀਕ ਹੈ ਜੀ।
ਮੈਂ ਸੁਣੀ। ਹੂੰ
ਮੰਨ ਲਓ ਜੇ ਮੈਂ ਇੰਨਾ ਡਿਪਰੈਸ਼ਨ ਦੇ ਵਿੱਚ ਆ ਕੇ ਮੈਂ ਹੀ ਫੇਰ ਸੁਸਾਈਡ ਕਰ ਗਿਆ ਜੀ। ਮੈਂ ਸਿਰਫ ਮੇਰਾ ਪਰਿਵਾਰ ਇਹ ਚਾਹ ਰਿਹਾ ਕਿ ਤੈਨੂੰ ਅਸੀਂ ਕਿੱਦਾਂ ਬਚਾਈਏ।
ਹੂੰ
ਸਾਨੂੰ ਕੋਈ ਇਹ ਆਦਤ ਨਹੀਂ ਹੈਗੀ ਜੀ, ਅਸੀਂ ਐਵੇਂ ਦੇ ਬੰਦੇ ਨਹੀਂ ਹੈਗੇ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ। ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ ਜੀ ਇੱਥੇ।
ਟਰੱਕ।
ਪਟਿਆਲੇ ਤੱਕ
ਸਿਰਫ ਅਸੀਂ ਇਹ ਛੋਟੀ ਮੰਗ ਰਹੇ ਹਾਂ ਜੀ, ਕਿੰਨੇ ਟਾਈਮ 'ਚ ਉਹਨੂੰ ਫੜੋਗੇ?
ਤੁਸੀਂ ਇੱਕ ਤਰੀਕੇ ਨਾਲ ਮਤਲਬ ਪੂਰੀ ਤਰ੍ਹਾਂ ਸੇ ਸ਼ੋਰਿਟੀ ਮੰਨ ਲਓ, ਅਸੀਂ ਨੇੜੇ ਲੱਗੇ ਹੋਏ ਨੇ, ਵਿਦ ਇਨ ਅ ਵੀਕ ਅਸੀਂ ਤੁਹਾਨੂੰ ਸਾਰਿਆਂ ਨੂੰ ਵਿਦ ਇਨ ਅ ਵੀਕ ਅਸੀਂ ਕਰਕੇ ਦੇ।
ਨਹੀਂ, ਵੀਕ ਤਾਂ ਬਹੁਤ ਜ਼ਿਆਦਾ ਹੋਣੇ ਇਹਨਾਂ ਤਾਂ ਅਗਲੀ ਉਹ।
ਦੇਖੋ ਦੇਖੋ within a week is a maximum limit. ਦੇਖੋ, ਵਰਡ ਹੋਣਾ ਚਾਹੀਦਾ ਹੈ, ਮੇਰੀ ਜਿਹੜੀ ਜ਼ੁਬਾਨ ਹੈ ਉਹ ਖਰਾਬ ਨਹੀਂ ਹੋਣੀ ਚਾਹੀਦੀ, ਤਾਂ ਕਰਕੇ ਮੈਂ ਇੱਕ ਹਫ਼ਤੇ ਦਾ ਕਹਿ ਰਿਹਾ, ਉਸ ਤੋਂ ਪਹਿਲੇ ਪਹਿਲੇ ਅਸੀਂ ਕਰਕੇ ਦੇਖਾਂਗੇ।
ਗੱਲ ਉਹਨਾਂ ਦੀ
ਕਿੰਨੇ ਦਿਨ ਜੀ?
ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਕਰ
ਇਹ ਕਹਿੰਦੇ ਕਿ ਇੱਕ ਹਫ਼ਤਾ ਵੱਧ ਤੋਂ ਵੱਧ ਆ ਸਾਡਾ।
ਨਹੀਂ
ਦਿਆਂਗੇ। ਤੇ ਕੋਈ ਤੁਹਾਡੀ ਮਤਲਬ ਦੇਖੋ, ਹੂੰ
ਸਰ, ਮੇਰੀ ਬੇਨਤੀ ਹੈ ਜੀ, ਜੇ ਇੱਕ ਹਫਤੇ ਦੇ ਅੰਦਰ ਉਹਦੀ ਬੇਲ ਅਪਰੂਵ ਹੋ ਗਈ ਜੀ, ਮੈਨੂੰ
ਰਾਹੁਲ,
ਹੂੰ
ਬਸ ਇਹਦਾ ਆਸ਼ਵਾਸਨ ਦਿਓ
ਨਹੀਂ, ਇੱਕ ਹਫਤੇ ਛੇਤੀ
ਦੇਖੋ
ਨਹੀਂ ਹੁੰਦੀ,
ਜਲਦੀ
ਯਾਰ, ਤੀ ਬੇਲ
ਬਾਈ ਜੀ।
ਨਹੀਂ ਲੱਗਦੀ ਹੁੰਦੀ।
ਨਹੀਂ ਮੇਰੀ
ਕਿਵੇਂ ਯਾਰ, ਤੁਸੀਂ ਦੇਖੋ ਥੋੜੀ ਕਾਨੂੰਨੀ ਚੀਜ਼ ਵੀ ਦੇਖੋ।
ਅੱਜ ਕੱਲ ਯਾਰ ਅਸੀਂ ਉਧਰ ਵੀ ਰਿਜੈਕਟ ਕਰਾਈ ਹੈ, ਅਸੀਂ ਹਾਈ ਕੋਰਟ ਵੀ ਲੜਾਂਗੇ।
ਦੇਖੋ ਯਾਰ, ਰਿਜੈਕਟ
ਉਹ
ਕਰਾਉਣਗੇ
ਵੀ ਸਾਡਾ ਹੀ ਕੰਮ ਹੈ, ਰਿਜੈਕਟ ਕਰਾਉਣਾ ਵੀ ਸਾਡਾ ਹੀ।
ਇੰਨੀ ਛੇਤੀ ਥੋੜ੍ਹੀ ਨਾ ਲੱਗ ਜੂਗੀ।
ਥੋੜਾ ਭਰੋਸਾ ਰੱਖੋ ਸਾਡੇ ਨਾਲ, ਚਲੋ ਅਸੀਂ ਤੁਹਾਡੇ ਨਾਲ ਚੱਲਾਂਗੇ।
ਫਾਈਲ ਵੀ ਮੈਂ ਹੀ ਪੂਰੀ ਕਰਾਈ ਹੈ।
ਉਹੀ ਮੈਂ ਕਹਿ ਰਿਹਾ ਨਾ।
ਜਿਵੇਂ ਤੁਸੀਂ ਨਹੀਂ ਕੈਮਰਾ ਸਾਹਮਣੇ ਕੋਈ ਗੱਲਾਂ ਬੋਲਣਾ ਚਾਹੁੰਦੇ ਨਾ ਜੀ, ਮੈਂ ਵੀ ਨਹੀਂ ਬੋਲਣਾ ਚਾਹੁੰਦਾ।
ਹੂੰ ਹੂੰ ਹੂੰ
ਮੈਂ ਵੀ ਦੁਸ਼ਮਣੀਆਂ ਨਹੀਂ ਲੈਣਾ ਚਾਹੁੰਦਾ ਕਿਸੇ ਨਾਲ, ਕਿਉਂਕਿ ਇੱਕ ਸਾਡਾ ਤਾਂ ਇੱਕ ਚਲਿਆ ਗਿਆ ਜੀ, ਮੈਂ ਵੀ ਇਸ ਭੇਟ ਨਹੀਂ ਚੜਨਾ ਚਾਹੁੰਦਾ।
ਹੂੰ ਹੂੰ ਹੂੰ
ਮੇਰੀ ਵੀ ਮਜਬੂਰੀ ਸਮਝੋ, ਮੈਂ ਇੱਥੇ ਕੁਝ ਬੋਲਣਾ ਨਹੀਂ ਚਾਹ ਰਿਹਾ।
ਹੂੰ ਰਾਹੁਲ, ਮੇਰੀ ਗੱਲ ਸੁਣੋ, ਠੀਕ ਹੈ?
ਬਸ ਠੀਕ ਹੈ, ਚਲੋ ਜੋ ਕਹਿੰਦੇ ਨੇ।
ਮੇਰੀ ਗੱਲ ਸੁਣੋ, ਉਹ ਦੇਖੋ, ਕਾਨੂੰਨ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਦੇਖੋ, ਬੇਲ ਰਿਜੈਕਟ ਕਰਨਾ ਸਾਡਾ ਕੰਮ ਹੈ, ਉਹ ਅਸੀਂ ਰਿਜੈਕਟ ਕਰਾ ਕੇ ਦੇਵਾਂਗੇ। ਦੂਜੀ ਗੱਲ ਹੈ, ਹਫਤੇ ਦੇ ਵਿੱਚ ਵਿੱਚ, ਹਫਤਾ ਮੈਂ ਨਾ ਮੈਕਸਿਮਮ ਕਿਹਾ, ਇਹਦਾ ਮਤਲਬ ਹਫਤੇ ਬਾਅਦ ਰਿਜ਼ਲਟ ਆਊਗਾ। ਉਸ ਤੋਂ ਵਿੱਚ ਵਿੱਚ ਦੋ ਦਿਨ ਦੇ ਵਿੱਚ ਵੀ ਆ ਸਕਦਾ, ਤਿੰਨ ਦਿਨ ਦੇ ਵਿੱਚ ਵੀ ਆ ਸਕਦਾ। ਬਟ ਮੈਂ ਇੱਕ ਤੁਹਾਨੂੰ ਟਾਈਮ ਲਿਮਿਟ ਦੋ ਦਿਨ ਦੀ ਦੇ ਜਾਵਾਂ, ਫਿਰ ਦੋ ਦਿਨ ਬਾਅਦ ਤੁਸੀਂ ਪੁੱਛੋ ਜੀ ਕੀ ਹੋਇਆ।
ਠੀਕ ਹੈ।
ਮੈਂ ਤੁਹਾਨੂੰ ਇੱਕ ਰੀਜ਼ਨੇਬਲ ਟਾਈਮ ਲਿਮਿਟ ਦੇ ਰਿਹਾ, ਸੱਤ ਦਿਨ ਦੇ ਵਿੱਚ ਵਿੱਚ ਅੱਸੀ ਹਜ਼ਾਰ ਅਰੈਸਟ ਕਰਾਂਗੇ ਸਾਰੇ ਅਕਿਊਜ਼ਡ, ਠੀਕ ਹੈ? ਇੱਕ ਉਹ ਵੀ ਹੋਣਾ ਚਾਹੀਦਾ ਕਿ ਮੈਂ ਸਾਰੇ ਅਕਿਊਜ਼ ਨੂੰ ਕਰਾਂਗੇ ਜੀ, ਠੀਕ ਹੈ?
ਸਾਰੇ ਅਕਿਊਜ਼ਡ ਨੂੰ ਕਰੂੰਗੇ ਜੀ? ਜੇ ਅਗਰ ਇਨਵੈਸਟੀਗੇਸ਼ਨ ਦੇ ਬੰਦੇ ਬਾਹਰ ਨਿਕਲਦੇ ਨੇ ਜੀ?
ਉਹ
ਐ ਨਹੀਂ ਨਿਕਲ ਸਕਦੇ
ਉਹ ਯਾਰ
ਯਾਰ ਮੈਂ ਤੈਨੂੰ ਕਹਿਤਾ ਯਾਰ
ਯਾਰ,
ਇਹਨਾਂ ਨੇ ਕੱਢਣੇ ਨੇ, ਇਹਨਾਂ ਨੇ
ਤੁਹਾਨੂੰ, ਜਦੋਂ ਮੈंने ਕਹਿਤਾ ਉਹ ਨਹੀਂ ਹੋਣਾ।
ਉਹ ਕੌਣ ਨਿਕਲ ਜੂਗਾ ਯਾਰ, ਐਡਾ ਕੋਈ ਨਿਕਲਦਾ।
ਐ ਨਹੀਂ ਨਿਕਲਦੇ, ਜਿਹੜੇ ਨੇ ਪ੍ਰੂਫ ਨੇ
ਇਹ ਕੱਚੀਆਂ ਗੱਲਾਂ ਨੇ।
ਤੁਸੀਂ ਤੁਸੀਂ
ਉਹ ਕਿਵੇਂ ਨਿਕਲ ਜਾਣਗੇ?
ਅਰਜੀ ਤਾਂ ਦੇ ਸਕਦੇ ਆਪਦੇ, ਕੋਈ ਦੇ ਦੇ ਯਾਰ, ਕੋਈ ਅਰਜ਼ੀਆਂ ਕੌਣ ਸੁਣੂਗਾ?
ਅਰਜੀ ਦੇ ਸਕਦਾ ਜਦ ਉਹਨਾਂ ਦਾ ਪ੍ਰੂਫ, ਜੇ ਉਹਨਾਂ ਉਹ ਨਿਰਦੋਸ਼ ਦਾ ਪ੍ਰੂਫ
ਹਾਂ
ਜਦੋਂ ਉਹ ਜਦੋਂ ਉਹ ਆਪਣਾ ਦੇਖੋ
ਹੋਵੇ ਸਾਡਾ, ਜਦ ਤੇ ਆਪਾਂ ਪ੍ਰੂਫ ਦੇ ਤਾਂ ਉਹਨਾਂ ਦਾ ਫਿਰ ਕਿਵੇਂ ਨਿਕਲ ਜਾਣਗੇ?
ਹਾਂ,
ਸੁਸਾਈਡ ਨੋਟ ਦੇ ਕੇ ਗਿਆ, ਉਹਨੇ ਆਪਣਾ ਵੀਡੀਓ ਬਣਾਇਆ, ਯਾਰ ਕਿਵੇਂ ਬੇਲ ਹੋ ਜਾਊਗੀ ਯਾਰ?
ਜਿਹਦਾ ਪ੍ਰੂਫ ਨਹੀਂ ਹੈਗਾ ਉਹ ਨਿਕਲ ਸਕਦਾ।
ਨਹੀਂ ਨਹੀਂ ਹੁੰਦੀ ਨਹੀਂ।
ਨਹੀਂ ਹੁੰਦੀ। ਤੁਸੀਂ ਥੋੜਾ ਕਾਨੂੰਨੀ ਪ੍ਰਕਿਰਿਆ ਸਮਝੋ, ਇਵੇਂ ਨਹੀਂ ਹੁੰਦਾ ਹੈਗਾ, ਠੀਕ ਹੈ? ਜਦੋਂ ਸਬੂਤ ਸਾਰੇ ਬੋਲ ਰਹੇ ਨੇ, ਬੰਦ ਲੇਡੀ ਭੱਜੀ ਹੋਈ ਹੈ, ਕਿਵੇਂ ਬੇਲ ਹੋ ਜਾਊਗੀ?
ਫਿਰ ਚਲੋ ਛੱਡੋ ਜੀ, ਉਹ ਤਾਂ ਪਤਾ। ਮੇਰੀ ਗੱਲ ਸੁਣੋ ਸਰ, ਬੇਨਤੀ ਹੈ ਯਾਰ, ਉਰੇ ਜਿਹੜੀ ਪਹਿਲਾਂ ਅਰੈਸਟ ਹੋਈ ਆ ਹਨਾ ਆ ਟਿੱਪਰ ਮਾਮਲੇ 'ਚ, ਆਪ ਨੂੰ ਪਤਾ ਸ਼ਾਇਦ ਉਰੇ ਹੁਣ ਤੁਸੀਂ ਕਦੋਂ ਆਏ ਪਟਿਆਲੇ ਪਤਾ ਨਹੀਂ ਸਾਨੂੰ।
ਹੂੰ ਹੂੰ ਹੂੰ
ਖੁਦ ਸੀਐਮ ਨੇ ਮੁੱਖ ਮੰਤਰੀ ਦੇ ਆਉਣ ਤੇ ਹੋਈ ਆ,
ਹੂੰ
ਇਹ ਤਾਂ ਮੰਨਦੇ ਹੋ ਨਾ?
ਹੂੰ
ਮਤਲਬ ਵੀ ਕਿ ਐਡਾ ਲੋਕਾਂ ਦਾ ਹੁਣ ਵੀ ਇੰਨਾ ਜ਼ੋਰ ਲੱਗੂਗਾ ਤਾਂ ਅਰੈਸਟ ਹੋਊ, ਵੀ ਇੱਥੇ ਤੱਕ ਜਾਣਾ ਪਊਗਾ।
ਹੂੰ ਹੂੰ
ਆਪਾਂ ਦੇਖੋ ਨਾ, ਇੱਕ ਸੀਐਮ ਹੁੰਦਾ ਫੇਰ ਬੰਦੇ ਦੀ ਅਰੈਸਟ ਹੁੰਦੀ ਆ, ਹੋਇਆ ਨਾ?
ਹੂੰ ਹੂੰ ਠੀਕ ਹੈ ਫਿਰ।
ਜੇ ਪੁਲਿਸ ਪਹਿਲਾਂ ਮਸਲਾ ਹੱਲ ਕਰਦੀ, ਕਿਉਂ ਆਉਂਦਾ ਉਰੇ?
ਹੂੰ ਦੇਖੋ, ਮੈਂ ਤੁਹਾਨੂੰ ਦੇਖੋ ਹੂੰ
ਦੇਖੋ, ਸੀਐਮ ਆ ਰਿਹਾ ਇੱਕ ਮੁਲਜ਼ਮ ਨੂੰ ਫੜਾਉਣ ਵਾਸਤੇ, ਲੋਕਾਂ ਨੇ ਕਿਹਾ ਵੀ ਤੁਸੀਂ ਫੜਾਓ ਜੀ।
ਹੂੰ ਹੂੰ
ਉਹਦੇ ਚ ਐਮਐਲਏ, ਮੰਤਰੀ, ਸ਼ੰਤਰੀ, ਪੁਲਿਸ ਸਾਰੀ, ਡੀਜੀਪੀ ਸਾਰੇ ਉਹਦੇ ਚ ਬਾਹਰ ਨਿਕਲ ਗਏ, ਸ਼ਾਰਟਕਟ ਸਿੱਧਾ ਹੋ ਗਿਆ, ਜਿਹਦੇ ਹੱਥ ਡੋਰ ਆ ਪੰਜਾਬ ਦੀ।
ਹੂੰ
ਮੇਰਾ ਕਹਿਣ ਦਾ ਮਤਲਬ ਵੀ ਹੁਣ ਇੰਨਾ ਆਪਾਂ ਨੂੰ ਸੰਘਰਸ਼ ਲੜਨਾ ਪਊਗਾ, ਮੈਂ ਇਹ ਪੁੱਛਦਾ ਵਰੁਣ ਜੀ
ਨਹੀਂ ਸਰਦਾਰ ਸਾਹਿਬ, ਮੇਰੀ ਗੱਲ ਮੇਰੀ ਗੱਲ ਸੁਣੋ।
ਵੀ ਇੰਨਾ ਕੁਝ ਕਰਨਾ ਪਊ।
ਦੇਖੋ ਸੰਘਰਸ਼, ਦੇਖੋ ਸੰਘਰਸ਼ ਦੀ ਗੱਲ ਨਹੀਂ ਹੈ। ਦੇਖੋ, ਇਹਦੇ ਵਿੱਚ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਵਿੱਚ ਨਹੀਂ ਕੁਝ ਕੰਮ ਕੀਤਾ ਸੀ। ਟਰਾਈ ਉੱਥੇ ਵੀ ਚੱਲ ਰਹੀ ਸੀ। ਜਦੋਂ ਨੇੜੇ ਹੁੰਦਾ ਹੈ, ਪਬਲਿਕ ਥੋੜਾ ਇੰਪੇਸ਼ੈਂਟ ਹੋ ਜਾਂਦੀ। ਜਦੋਂ ਇਹੋ ਜਿਹੀ ਕੋਈ ਮਾੜੀ ਇਨਸੀਡੈਂਟ ਹੁੰਦਾ ਹੈ ਤਾਂ ਪਬਲਿਕ ਮਤਲਬ ਇੰਪੇਸ਼ੈਂਟ ਹੋ ਜਾਂਦੀ ਹੈ। ਬਟ ਇਹਦਾ ਮਤਲਬ ਇਹ ਨਹੀਂ ਕਿ ਪੁਲਿਸ ਹੱਥ ਪੇ ਹੱਥ ਧਰੇ ਬੈਠੀ ਹੋਈ ਸੀ। ਤੁਹਾਡੇ ਮਾਮਲੇ ਦੇ ਵਿੱਚ ਵੀ ਮੈਂ ਕਹਿ ਰਿਹਾ, ਲਗਾਤਾਰ ਰੇਡ ਜਾਰੀਆਂ ਨੇ, ਨੇੜੇ ਲੱਗੇ ਹੋਏ ਨੇ, ਐਂਡ ਵਿਦਇਨ ਅ ਵੀਕ ਅਸੀਂ ਅਰੈਸਟ ਕਰਾਂਗੇ। ਤੇ ਤੁਸੀਂ ਫਿਰ ਮੇਰੇ ਆਫਿਸ ਵਿੱਚ ਮੈਨੂੰ ਮਿਲ ਕੇ ਜਾਇਓ। ਫਿਰ ਤੁਸੀਂ ਮੈਨੂੰ ਆ ਕੇ ਕਹੋ ਕਿ
ਸਰ ਉਹ ਤਾਂ ਮੈਂ ਮਿਲਣੇ ਉਹ
ਜ਼ਰੂਰ ਜੀ, ਜ਼ਰੂਰ, ਧੰਨਵਾਦ ਕਰਾਂਗੇ ਤੁਹਾਡਾ।
ਸਰ ਤੁਸੀਂ ਕਿਹਾ ਸੀ ਤੇ ਹੁਣ ਕਰਕੇ ਦਿਖਾਇਆ।
ਸਰ ਉਹ ਤਾਂ ਮਿਲਾਂਗੇ ਜੀ, ਅਸੀਂ ਤਾਂ ਪਹਿਲਾਂ ਉਸ ਚੀਜ਼ ਨੂੰ ਮੰਨਾਂਗੇ ਜੀ।
ਹੂੰ ਹੂੰ
ਹੁਣ ਵਿਦਇਨ ਅ ਵੀਕ ਦੇ ਵਿੱਚ ਮੈਂ ਤਾਂ ਸਿਰਫ ਫਿਰ ਪਤਾ ਕੀ ਹੈ ਜੀ, ਪਰਿਵਾਰ ਹੈ ਜੀ, ਪਰਿਵਾਰ ਦੇ ਨਾਲ ਇੰਨੇ ਬੰਦੇ ਖੜੇ ਨੇ ਜੀ।
ਹੂੰ ਹੂੰ
ਜੇ ਪਰਿਵਾਰ ਸੱਚਾ ਸੁੱਚਾ ਜੀ ਤਾਂ ਖੜੇ ਨੇ, ਕੋਈ ਉਂਝ ਨਹੀਂ ਕਿਸੇ ਨਾਲ ਖੜਦਾ ਹੁੰਦਾ ਜੀ।
ਹੂੰ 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 ਹੂੰ
ਮੇਰੀ ਮਦਰ ਨੇ ਜੇ ਸੁਸਾਈਡ ਕਰ ਲਿਆ ਜੀ, ਮੰਨ ਲਓ ਜੇ ਬੇਲ ਲੈ ਗਈ,
ਹੂੰ ਹੂੰ
ਅੱਜ ਮਸਾਂ ਰੋਕਿਆ ਹੀ, ਉਹ ਕਹਿੰਦੀ
ਹੋਰ
ਮਦਰ ਨੇ
ਮੈਂ ਚਲਾਉਣੀ ਹੈ।
ਹੂੰ
ਸੁਸਾਈਡ ਕਰ ਲਿਆ ਜੀ, ਮੈਂ ਕਿੱਥੇ ਜਾਊਂਗਾ ਜੀ?
ਉਹ ਮਰੀ ਪਈ ਆ ਗੱਲ ਆ ਵੀ ਇਹ ਤਾਂ ਹੋ ਗਿਆ ਹੋ ਗਿਆ, ਹੋਰ ਨਾ ਵਧੇ ਅੱਗੇ।
ਮੈਨੂੰ ਬਸ ਇਸ ਗੱਲ ਦਾ ਸ਼ੋਰਟੀ ਦਿਓ। ਹਾਂ, ਉਹ ਅਸੀਂ ਤਾਂ ਇਸੇ ਕਰਕੇ ਉਹ ਮੈਨੂੰ ਬਚਾਉਣਾ ਚਾਹ ਰਹੇ ਨੇ, ਮੈਂ ਉਹਨਾਂ ਨੂੰ ਬਚਾਉਣਾ ਚਾਹ ਰਿਹਾ ਜੀ।
ਹੂੰ
ਸਿਰਫ ਬ੍ਰਦਰ,
ਰਾਹੁਲ, ਮੇਰੀ ਗੱਲ, ਰਾਹੁਲ, ਮੇਰੀ ਗੱਲ,
ਚਲੋ ਰਾਹੁਲ, ਪ੍ਰਮਾਤਮਾ ਨਾ ਕਰੇ
ਮੇਰੀ ਮੇਰੀ ਮਜਬੂਰੀ ਨੂੰ ਸਮਝਿਓ, ਮੈਂ ਨਾ
ਰਾਹੁਲ, ਮੇਰੀ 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 ਮੈਂ ਤੁਹਾਡੀ ਸਾਰੀ ਮਜਬੂਰੀ ਸਮਝਦਾ।
ਦੇਖੋ ਜੀ, ਉਹ
ਤੁਸੀਂ ਤੁਸੀਂ ਮੇਰੀ ਮੇਰੀ ਗੱਲ
ਤੁਹਾਡੇ ਲਈ
ਸੁਸਾਈਡ ਕਮਿਟ ਕਰਨਾ ਉਹ ਹੱਲ ਨਹੀਂ ਹੋਊਗਾ।
ਸੁਣੋ।
ਆਪਾਂ ਜਿਹਦੀ ਪ੍ਰਕਿਰਿਆ ਅਸੀਂ ਕਰਨੀ ਚਾਹੁੰਦੇ ਹਾਂ,
ਦੇਖੋ, ਮੇਰੀ ਗੱਲ ਸੁਣੋ, ਸੁਸਾਈਡ ਸੁਸਾਈਡ ਕਰਨ ਦਾ ਕੋਈ ਆਣਾ ਹੀ ਨਹੀਂ ਹੈ।
ਸਰ, ਫਿਰ ਅਸੀਂ ਤੇ ਚੌਦਾਂ ਦਿਨ ਤੁਹਾਡੇ ਉੱਤੇ ਵਿਸ਼ਵਾਸ ਰੱਖਿਆ, ਚੌਦਾਂ ਦਿਨ ਰੱਖਿਆ ਸਰ ਵਿਸ਼ਵਾਸ, ਚੌਦਾਂ ਦਿਨ, ਚੌਦਾਂ ਦਿਨ ਵਿਸ਼ਵਾਸ ਰੱਖਿਆ ਮੈਂ ਤੁਹਾਡੇ ਉੱਤੇ।
ਜਦੋਂ ਮੈਂ ਕਹਿਤਾ, ਤੁਸੀਂ ਇੱਕ ਹਫ਼ਤੇ ਤੋਂ ਰੁਕ ਸਕਦੇ ਹੋ, ਇੱਕ ਹਫ਼ਤੇ ਦਾ ਟਾਈਮ ਤਾਂ ਦੇ ਹੀ ਸਕਦੇ ਹੋ, ਰੀਜ਼ਨੇਬਲ ਟਾਈਮ ਹੈਗਾ। ਕੋਈ ਇਤਨਾ ਕੋਈ ਵੱਡਾ ਲ- ਲੰਬਾ ਟਾਈਮ ਨਹੀਂ ਮੰਗਿਆ।
ਅਭੀ ਮੈਂ ਬਾਹਰ ਨਹੀਂ ਰਹੂੰਗੀ, ਮੈਂ ਅੰਦਰ ਬੈਠ ਕੇ ਰਹੂੰਗੀ।
ਮੈਨੂੰ ਇਹ ਚੀਜ਼ ਦੀ ਸ਼ੋਰਟੀ ਦੇ ਦਿਓ ਜੀ ਕਿ ਉਹ ਵਿਦਇਨ ਅ ਵੀਕ ਤਾਂ ਚਲੋ ਤੁਸੀਂ ਕਰ ਲਓਗੇ ਅਰੈਸਟ, ਮੈਂ ਮੰਨ ਗਿਆ ਜੀ, ਚਲੋ ਤਿੰਨੋਂ ਮੁਲਜ਼ਮ ਅਰੈਸਟ ਹੋ ਜਾਣਗੇ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਦੂਸਰੀ ਗੱਲ, ਉਹਦੀ ਹਾਈ ਕੋਰਟ 'ਚ ਬੇਲ ਨਹੀਂ ਹੋਣੀ ਚਾਹੀਦੀ। ਇਹ ਤੁਸੀਂ ਸ਼ੋਰਟੀ ਲਓ ਇੱਥੇ ਕੈਮਰਿਆਂ ਦੇ ਸਾਹਮਣੇ ਵੀ ਚਾਹ ਤੁਹਾਨੂੰ ਵਕੀਲ ਕਰੀਏ ਨਾ ਕਰੀਏ, ਚਲੋ ਅਸੀਂ ਤਾਂ ਕਰਾਂਗੇ ਆਪਣਾ ਵਕੀਲ, ਇਹ ਤੁਸੀਂ ਲਓ।
ਹਾਂ ਹੂੰ ਹਾਂ
ਇਹ ਨਹੀਂ ਹੈਗਾ ਕਿ ਆਈਓ ਭੇਜਤਾ, ਆਈਓ ਆਈਓ ਵੀ ਦੇਖੋ ਕਿਸੇ ਲੈਵਲ ਤੱਕ ਬੋਲੇਗਾ ਹਾਈ ਕੋਰਟ ਦੇ ਜੱਜ ਦੇ ਸਾਹਮਣੇ, ਠੀਕ ਹੈ ਜੀ।
ਹੂੰ ਹੂੰ
ਹਾਈ ਕੋਰਟ ਦੇ ਸਾਹਮਣੇ ਸਿਰਫ ਲਾਇਰਸ ਜਾਂ ਪਬਲਿਕ ਪ੍ਰੋਸੀਕਿਊਟਰ ਏਜੀ ਆਫਿਸ ਤੋਂ ਬੋਲਦਾ, ਸਾਡੇ ਪੁਲਿਸ ਵੱਲੋਂ ਮੁਲਾਜ਼ਮ ਜਾਂਦਾ ਹੈ, ਜੇ ਹਾਈਲਾਈਟ
ਇਹ ਤੁਸੀਂ ਲਓ, ਭਾਵੇਂ ਤੁਸੀਂ ਜਾਓ ਜੀ। ਹਾਂਜੀ
ਦੇਖੋ, ਅਸੀਂ ਜਿਹੜਾ ਆਪਣਾ ਕੇਸ ਹੈ, ਜੋ ਬੈਸਟ ਪੋਸੀਬਲ ਵੇ ਹੋਗਾ ਉਹਦੇ, ਮਤਲਬ ਜੋ ਫੈਕਟਸ ਹੋਣਗੇ, ਅਸੀਂ ਬੈਸਟ ਪੋਸੀਬਲ ਜਿਹੜਾ ਆਈਓ ਗਾ
ਜਿਵੇਂ ਹਾਈਲਾਈਟਡ ਕੇਸ ਹੈ ਉਸ 'ਚ।
ਪੁਲਿਸ ਤਾਂ ਕਦੇ ਆਪਦਾ ਕੇਸ ਫੇਲ ਨਹੀਂ ਕਰਦੀ।
ਉਹਨੂੰ ਭੇਜਾਂਗੇ, ਠੀਕ ਹੈ, ਆਪਣੇ ਵਧੀਆ ਅਫਸਰ ਭੇਜਾਂਗੇ, ਮਤਲਬ ਪੂਰਾ ਉੱਥੇ
ਪੁਲਿਸ ਤਾਂ ਆਪਦਾ ਕੇਸ ਥੋੜੀ ਫੇਲ ਕਰੂਗੀ,
ਅਸੀਂ ਤਾਂ ਜੀ ਗੁ- ਸਜ਼ਾ ਕਰਾਉਣੀ ਆ।
ਰਿਪਰੈਜ਼ੈਂਟ ਕਰਾਂਗੇ।
ਨਹੀਂ, ਇੰਨੇ ਦਿਨ ਤੋਂ
ਇਹਦਾ ਸਜ਼ਾ ਕਰਾਉਣੀ ਹੈ।
ਬਰਾੜ
ਸਰ, ਬੇਨਤੀ
ਸਜ਼ਾ ਨਹੀਂ ਹੋਈ,
ਸਾਹਿਬ, ਤੁਸੀਂ ਜਾਓਗੇ?
ਅਸੀਂ ਸਾਡਾ ਕੇਸ ਬਣ ਗਿਆ।
ਇੰਨੇ ਦਿਨ
ਰਾਹੁਲ,
ਇੱਕ ਇੱਕ
ਹੋ ਗਏ, ਸਜ਼ਾ
ਇੱਕ ਮਿੰਟ।
ਮਿੰਟ ਬਰਾੜ ਸਾਹਿਬ, ਤੁਸੀਂ ਜਾਓਗੇ ਹਾਈ ਕੋਰਟ
ਨਹੀਂ ਹੋਈ। ਇੱਕ ਵੀ ਇੱਕ ਵੀਕ ਚ ਕੀ,
ਜਾਵਾਂਗੇ,
ਜੇ ਇਸ ਚੀਜ਼ ਦੀ ਜ਼ਿੰਮੇਵਾਰੀ ਲੈ?
ਇੱਕ ਵੀਕ ਚ
ਜਾਵਾਂਗੇ, ਕੋਈ ਦਿੱਕਤ
ਨਹੀਂ, ਤੁ-
ਕੀ
ਮੈਂ ਤੇ ਜਸਪ੍ਰੀਤ
ਤੁਸੀਂ ਜਾਣੇ ਚਾਹੀਦੇ ਹੋ,
ਇਹ ਕੱਲ ਵੀ ਗਏ ਸੀ, ਕੱਲ ਵੀ।
ਦੋਵੇਂ ਜਾਵਾਂਗੇ।
ਤੁਸੀਂ ਜਾਣੇ ਚਾਹੀਦੇ ਹੋ ਉੱਥੇ, ਰਿਜੈਕਟ ਹੋਣੀ ਚਾਹੀਦੀ।
ਮੈਂ ਤੇ ਜਸਪ੍ਰੀਤ ਦੋਵੇਂ ਜਾਵਾਂਗੇ। ਆ ਕੈਮਰੇ ਅੱਗੇ ਕਹਿ ਰਿਹਾ ਮੈਂ,
ਹਾਂ ਹਾਂ, ਬਸ ਵਿਦਇਨ ਅ ਵੀਕ।
ਡੀਐਸਪੀ ਜਾਊਗਾ ਬਸ ਨਾਲ ਐਸਐਚਓ ਨੂੰ ਲੈ ਕੇ ਜਾਊਗਾ।
ਕੈਮਰੇ ਅੱਗੇ ਕਹਿ ਕੇ ਜਾ ਰਿਹਾ ਮੈਂ।
ਬਟ ਧੰਨਵਾਦ ਸਰ।
ਅਬ ਮੈਨੂੰ ਕੋਈ ਦਿੱਕਤ ਨਹੀਂ ਯਾਰ, ਪੌੜੀਆਂ ਚੜ੍ਹਨੀਆਂ ਮੈਨੂੰ ਕੋਈ ਦਿੱਕਤ ਨਹੀਂ।
ਉਹ ਖੜ ਜਾਓ ਯਾਰ, ਕਾਲੇ ਤਾਂ ਤੁਹਾਨੂੰ ਕੌਣ ਧੰਨਵਾਦ।
ਮੈਂ ਤੁਹਾਡੇ ਨਾਲ ਸ਼ੁਰੂ ਤੋਂ ਹਮਦਰਦੀ ਕਰਦਾ ਹਾਂ, ਮੈਂ ਸਮਝਦਾ ਹਾਂ।
ਮੈਂ ਮੈਂ ਵੀ ਤੁਹਾਡੇ ਨਾਲ ਰਿਹਾ ਜੀ, ਮੈਂ ਤਾਂ
ਬੜੀ ਮਾੜੀ ਘਟਨਾ ਹੋਈ ਹੈ, ਇਹ ਹੋਣੀ ਨਹੀਂ ਚਾਹੀਦੀ ਸੀ।
ਹੂੰ
ਜੇ ਇਹ ਚੀਜ਼ ਦੀ ਸਾਨੂੰ ਪਹਿਲਾਂ ਪਤਾ ਲੱਗੀ ਹੁੰਦੀ ਵੀ ਐਂ ਕੋਈ ਚੀਜ਼ ਚੱਲ ਰਹੀ ਹੈ ਅਗਰਵਾਲ ਧਰਮਸ਼ਾਲਾ 'ਚ, ਅਸੀਂ ਇਹਨੂੰ ਸੌਰਟ ਆਊਟ ਕਰਾ ਦਿੰਦੇ।
ਹੂੰ ਹੂੰ
ਸਰ, ਮੈਨੂੰ ਪਤਾ ਹੁੰਦੀ ਮੈਂ ਹੀ ਨਹੀਂ ਆਪਣੇ ਭਰਾ ਨੂੰ ਜਾਣ ਦੇਣਾ ਸੀਗਾ ਜੀ।
ਹੂੰ
ਮੈਨੂੰ ਪਤਾ ਹੁੰਦੀ ਮੈਂ ਹੀ ਨਹੀਂ ਜਾਣ ਦੇਣਾ ਸੀਗਾ।
ਚਲੋ ਛੱਡੋ, ਹੁਣ ਮੇਰੀ ਗੱਲ ਸੁਣੋ।
ਜਿਹੜੀ ਲੰਘ ਗਈ ਉਹ ਤਾਂ ਹੁਣ।
ਐਸੀ ਵਰੁਣ ਜੀ,
ਹੁਣ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ ਬੜੀ
ਹਾਂਜੀ।
ਇਹ ਇੱਕ ਮਿੰਟ, ਇੰਨਾ
ਆਪਣੀ।
ਹੂੰ
ਹਫਤੇ ਦਾ ਟਾਈਮ ਨਹੀਂ ਅਸੀਂ ਦੇ ਸਕਦੇ।
ਦੇਖੋ
ਨਹੀਂ ਨਹੀਂ,
ਨਾ
ਨਹੀਂ, ਸੰਧੂ ਸਾਹਿਬ, ਇਹਨਾਂ ਨੂੰ ਵੀ
ਦੇਖੋ
ਦੇਖੋ ਦੇਖੋ
ਸਾਡੀ ਬੇਨਤੀ ਹੈ ਕਿ
ਦੇਖੋ ਦੇਖੋ
ਦੇਣਾ ਪੈਣਾ।
ਦੇਖੋ ਦੇਖੋ ਸਰਦਾਰ ਸਾਹਿਬ, ਮੈਂ ਉਹੀ ਗੱਲ ਕਰਨਾ ਚਾਹੁੰਦਾ ਜੋ ਪੋਸੀਬਲ ਹੈ।
ਜਿਹੜਾ ਅਸੀਂ ਵਾਅਦਾ ਕਰਿਆ। ਨਾ ਨਾ,
ਹਫਤਾ ਮੈਂ ਮੈਕਸਿਮਮ ਕਿਹਾ, ਮੈਂ ਇਹ ਨਹੀਂ ਕਿ ਹਫਤੇ ਤੱਕ ਵਿੱਚ ਕੁਝ ਨਹੀਂ ਹੋਊਗਾ। ਹੋ ਸਕਦਾ ਕੱਲ ਹੀ ਹੋ ਜਾਏ, ਪਰਸੋਂ ਹੀ ਹੋ ਜਾਏ, ਬਟ ਹਫਤਾ ਮੈਂ ਮੈਕਸਿਮਮ ਕਿਹਾ, ਠੀਕ ਹੈ। ਉਹ ਇਸ ਲਈ ਕਿਹਾ ਕਿ ਮੈਂ ਇੱਕ ਰੀਜ਼ਨੇਬਲ ਟਾਈਮ ਮੈਂ ਤੁਹਾਨੂੰ ਦੇ ਕੇ ਜਾਵਾਂ ਕਿ ਕੱਲ ਮੈਨੂੰ ਵਾਪਸ ਹੀ ਸਮਾਣੇ ਆਣਾ, ਕੱਲ ਤੁਸੀਂ ਮੈਨੂੰ ਪੁੱਛੋਗੇ।
ਸਰ, ਤਿੰਨ ਤੋਂ ਚਾਰ, ਮੇਰੀ ਬੇਨਤੀ ਸੁਣੋ ਜੀ, ਅੱਜ ਥਰਸਡੇ ਹੋ ਗਿਆ ਜੀ, ਹਨਾ?
ਹਾਂਜੀ।
ਫਰਾਈਡੇ, ਸੈਟਰਡੇ, ਸੰਡੇ, ਹਨਾ?
ਹੂੰ
ਮੰਡੇ ਤੋਂ ਪਹਿਲਾਂ ਪਹਿਲਾਂ ਕਰ ਦਿਓ ਜੀ। ਦੇਖੋ, ਮੈਂ ਜੇ ਜੋ ਮੈਂ ਸਲਾਹ ਮੰਨ ਸਲਾਹ ਕਰਕੇ ਮੇਰੀ
ਰਾਹੁਲ, ਮੈਂ ਦੇਖੋ, ਮੈਂ ਕਹਿ ਰਿਹਾ, ਮੈਂ ਪਰਸਨਲੀ ਇਹਦੇ ਵਿੱਚ ਪੇਨ ਲੈ ਕੇ ਇਹਦੇ ਇਸ ਕੇਸ ਦੇ ਵਿੱਚ ਮੈਂ ਆਪ ਸੁਪਰਵਿਜ਼ਨ ਕਰ ਰਿਹਾ। ਮੈਂ ਤੁਹਾਨੂੰ ਕਹਿ ਸਕਦਾ ਕਿ ਤਿੰਨ ਦਿਨ ਵਿੱਚ ਵੀ ਕਰ ਲਿਆ, ਬਟ ਤੁਸੀਂ ਸਮਝੋ ਕੁਝ ਹਿਊਮਨ ਆਪਣੀ ਥੋੜੀ ਉਹ ਵੀ ਹੁੰਦੀ ਹੈ, ਮਤਲਬ ਆਪਣਾ ਰੈਸਟ੍ਰਿਕਸ਼ਨਸ ਵੀ ਹੁੰਦੀ ਹੈ।
ਹਫਤਾ ਕਹਿ ਰਹੇ ਨੇ, ਵਿੱਚ ਵਿੱਚ ਹੋਊਗਾ ਕੰਮ।
ਵਿੱਚ ਵਿੱਚ ਹੋਗਾ, ਹੋ ਸਕਦਾ ਕੱਲ ਵੀ ਹੋ ਜਾਏ। ਮੈਂ ਇਹ ਨਹੀਂ ਕਹਿ ਰਿਹਾ ਹਫਤੇ ਤੱਕ ਕੁਝ ਨਹੀਂ ਹੋਊਗਾ, ਮੈਂ ਕਹਿ ਰਿਹਾ ਹੋ ਸਕਦਾ ਕੱਲ ਵੀ ਹੋ ਜਾਏ ਜਾਂ ਪਰਸੋਂ ਵੀ ਹੋ ਜਾਏ।
ਅਸੀਂ ਅਗਲੇ ਅਸੀਂ ਅਗਲੇ ਜੇ ਚਲੋ ਬੀ ਪੋਜ਼ਿਟਿਵ, ਉਸ ਤੋਂ ਪਹਿਲਾਂ ਹੀ ਹੋ ਜੇ, ਕੀ ਪਤਾ ਅੱਜ ਰਾਤ ਨੂੰ ਹੀ ਹੋ ਜੇ, ਕੀ ਪਤਾ ਅੱਜ ਰਾਤ ਨੂੰ ਹੀ ਹੋ ਜੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਨੈਕਸਟ ਥਰਸਡੇ ਅਸੀਂ ਬੈਠ ਜਾਈਏ ਜੀ ਫਿਰ ਇੱਥੇ?
ਤੁਸੀਂ ਨੈਕਸਟ ਥਰਸਡੇ ਜੋ ਤੁਹਾਡੇ ਮਨ ਮੇ ਆਏ ਤੁਸੀਂ ਕਰ ਲਿਓ ਫਿਰ, ਠੀਕ ਹੈ।
ਹਾਂਜੀ,
ਮੈਂ ਕਹਿ ਰਿਹਾ ਹਫਤੇ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਕਰਕੇ ਦੇਵਾਂਗੇ।
ਇਹ ਕਿੰਨੀ ਤਰੀਕ ਬਣੂਗੀ?
ਵੀਰਵਾਰ ਹੋ ਗਿਆ ਅਗਲਾ।
ਨੈਕਸਟ ਥਰਸਡੇ ਦੀ ਦੇਖ,
ਹੂੰ
ਆ, ਮੇਰੀ ਗੱਲ ਸੁਣ, ਅ- ਅਸੀਂ ਸਰ ਮੇਰੀ ਗੱਲ ਸੁਣ,
ਅਗਲੇ ਵੀਰਵਾਰ।
ਹੂੰ
ਅਸੀਂ ਉਰੇ ਨਹੀਂ ਬਹਿੰਦੇ ਅਗਲੇ ਵੀਰਵਾਰ ਨੂੰ। ਸੁਣੋ ਮੇਰੀ ਗੱਲ, ਐਟ ਟਾਈਮ ਨਹੀਂ ਅਸੀਂ ਬਹਿੰਦੇ ਐ
ਹੂੰ ਹੂੰ ਹੂੰ
ਕੋਈ
ਉਰੇ ਆ ਕੇ ਬੈਠ ਗਏ।
ਹੂੰ
ਅਸੀਂ ਰੱਖਾਂਗੇ ਵੀਰਵਾਰ ਦਾ ਕੱਟ ਟਰੱਕ ਯੂਨੀਅਨ ਗੁਰਦੁਆਰੇ।
ਹੂੰ ਹੂੰ
ਠੀਕ ਆ ਜੀ ਗੱਲ?
ਜਿਵੇਂ ਤੁਹਾਨੂੰ ਠੀਕ ਲੱਗੇ,
ਜਿਹੜਾ ਤੁਸੀਂ ਡੇਟ ਦਿੱਤੀ ਆ ਉਹੀ ਉਹ
ਜਿਵੇਂ ਪਰਿਵਾਰ ਨੂੰ ਠੀਕ ਲੱਗੂ, ਚਲੋ ਚੰਗੀ ਗੱਲ ਹੈ।
ਹਾਂ ਠੀਕ ਆ, ਅਸੀਂ ਉੱਥੇ ਇਕੱਠ ਰੱਖਾਂਗੇ।
ਉਹ ਨੌਬਤ ਹੀ ਨਹੀਂ ਆਣ ਦੇਣੀ।
ਮੇਰੀ ਗੱਲ ਸੁਣੋ ਜੀ।
ਹਾਂ, ਲੋੜ ਹੀ ਨਹੀਂ
ਓਹੋ, ਫਿਰ ਅਸੀਂ ਯਕਦਮ ਨਹੀਂ ਵੀ ਇੱਥੇ ਆ ਜਾਣਾ ਨਹੀਂ।
ਪਲਾਨ ਪਲਾਨ ਤਾਂ ਤੁਸੀਂ ਦੇਖੋ, ਪਲਾਨ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ।
ਹਾਂ।
ਠੀਕ ਹੈ, ਉਹ ਤੁਹਾਡੀ ਡਿਸਕ੍ਰਿਸ਼ਨ।
ਅੱਛਾ, ਅਸੀਂ ਕੁਛ- ਅਸੀਂ- ਅਸੀਂ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਚਲੋ ਦੁਖੀ ਲੋਕ ਆਉਂਦੇ ਆ ਰੋਡਾਂ ਤੇ।
ਮੇਰੇ ਵੱਲੋਂ ਤੁਹਾਨੂੰ ਇੱਕ ਅਸ਼ੋਰੈਂਸ ਹੈ, ਹਫਤੇ ਦੇ ਵਿੱਚ ਤੁਹਾਡਾ ਕੰਮ ਹੋ ਜਾਊਗਾ।
ਸੁਣੋ ਜੀ ਮੇਰੀ ਗੱਲ, ਉਰੇ ਜਿਹੜਾ ਥੱਲੜੇ ਲੈਵਲ ਦੀ, ਚਲੋ ਆਪਾਂ ਅਸੀਂ ਇਹਨਾਂ ਨਾਲ ਵਰਤੇ ਨਹੀਂ ਕਦੇ, ਜ਼ਿਆਦਾ ਚਿਰ ਨਹੀਂ ਹੋਇਆ, ਜਿਹੜੇ ਉਰੇ ਥੱਲੇ ਅਫਸਰ ਆ ਜੀ, ਉਰੇ ਜਨਤਾ ਜਿਹੜੀ ਆਉਂਦੀ ਆ ਜਾਂਦੀ ਆ, ਧੱਕਾ ਬਹੁਤ ਕਰਦੇ ਆ ਵਰੂਣ ਜੀ, ਕਿਤੇ ਛੱਤਰ ਮਾਰਦਾ, ਕਿਸੇ ਨੂੰ ਭਜਾਉਂਦਾ, ਕਿਤੇ ਪਾਣੀ ਨੀ- ਸਾਰੀ ਲਾਈਟ ਕੱਟੀ ਹੋਈ ਆ।
ਪਾਣੀ ਵੀ ਡੋਲਤਾ ਹੀ
ਆ ਪਾਣੀ ਵੀ ਡੋਲਦਾ। ਦੱਸੋ ਤੁਸੀਂ ਇਹ ਹੁਣ ਜੇ ਠੀਕ ਆ, ਇਹ ਇਹ ਇੱਕ ਪੰਜਾਬ ਆ, ਜੇ ਪੰਜਾਬ ਨੂੰ ਜਿੰਨਾ ਦਬੂਗਾ ਉਨਾ ਅੱਗ ਫੈਲੂਗੀ।
ਲਾਈਟ ਕਿਵੇਂ ਮਤਲਬ?
ਆ ਕੱਟੀ ਹੈ ਸਾਰੀ।
ਆਪਾਂ ਨਹੀਂ
ਇਹ ਤਾਂ ਉਹ ਬਿਜਲੀ
ਪਾਣੀ ਰੋਕਿਆ ਜੀ, ਪਾਣੀ ਰੋਕਿਆ।
ਸਿਵਲ ਮਹਿਕਮੇ ਪੁਲਿਸ ਦੇ ਹੱਥ ਵਿੱਚ ਕੰਟਰੋਲ।
ਇਹਦੇ ਦਰਬਾਰ ਹੈ।
ਸਰ, ਪੱਖੇ ਮੰਗਵਾਏ ਦੀ ਉਹ ਨਹੀਂ। ਤੁਸੀਂ ਦੇਖੋ ਨਾ, ਇਹ- ਇਹ ਇਹ ਤਾਂ ਜਮੇ
ਅਸੀਂ ਉਵੇਂ ਹੀ ਬੈਠੇ ਆ ਤੁਹਾਡੇ ਨਾਲ ਯਾਰ, ਅਸੀਂ ਕਿਹੜਾ ਅਸੀਂ ਕਿਹੜਾ ਗੱਡੀਆਂ 'ਚ ਬੈਠੇ ਆ।
ਪੁਲਿਸ ਸੇ ਰਿਲੇਟਡ।
ਸਰ ਸਰ ਮੇਰੀ ਗੱਲ ਸੁਣੋ।
ਯਾਰ, ਇਹਦੀ ਬਿਜਲੀ ਦੀ ਛੱਡੋ ਯਾਰ ਗੱਲ ਤੁਸੀਂ, ਜਿਹੜੀ ਉਹਨੇ ਇੱਕ ਐਸਆਈ ਹੋ ਗਿਆ, ਗੱਲ ਤਾਂ ਸੁਣ ਲੈਣਾ।
ਯਾਰ ਯਾਰ ਗੱਲ ਸੁਣੋ।
ਦੇਖੋ ਸਰਦਾਰ ਸਾਹਿਬ, ਮੇਰੀ ਗੱਲ ਇੱਕ ਸੁਣ ਲਓ। ਚਲੋ ਉਸ ਪੁਲਿਸ ਸੇ ਰਿਲੇਟਡ ਇਸ਼ੂਜ਼ ਦਾ ਮੈਂ ਜਵਾਬ ਦੇ ਸਕਦਾ।
ਨਹੀਂ, ਨਹੀਂ, ਅਸੀਂ ਤੁਹਾਡੇ ਪੁਲਿਸ ਰਿਲੇਟਡ ਕਰਦੇ ਹਾਂ ਜੀ।
ਜਿਵੇਂ ਬਿਜਲੀ, ਪਾਣੀ ਹੈ।
ਤੁਹਾਡੇ ਦਰਬਾਰਾ ਇੱਥੇ ਅਸੀਂ ਇਹਨਾਂ ਨੂੰ ਵੀ ਪਹਿਲਾਂ ਆਖਿਆ ਸੀ, ਦਰਬਾਰਾ ਸਿੰਘ ਹੈ ਉਹ, ਪਤਾ ਨਹੀਂ ਕੀ ਆ ਉਹਦਾ, ਉਹਨੇ ਕਦੇ ਤਾਂ ਉਹਨੇ ਦਿਨ ਚੋਂ ਡੱਕਿਆ ਹੁੰਦਾ ਸ਼ਰਾਬ ਨਾਲ, ਕਦੇ ਉਹਨੇ ਵਰਦੀ ਨਹੀਂ ਪਾਈ, ਸਿਵਲ ਚ ਹੁੰਦਾ, ਹੁਣ ਵੀ ਸਿਵਲ ਚ ਆ। ਕਿੰਨੇ ਬੰਦਿਆਂ ਨੇ ਉਹਨੇ ਥੱਪੜ ਮਾਰ ਕੇ ਪਾਣੀ ਸਾਡਾ ਹੁਣ ਵੀ ਉੱਥੇ ਰੋਕਿਆ ਹੋਇਆ ਉਹਨੇ। ਦੱਸੋ, ਪਾਣੀ ਦਾ ਇੱਕ ਹਿਊਮਨ ਮਨੁੱਖੀ ਉਹ ਹੈ ਜੀ, ਪਾਣੀ ਕਿਹਨੇ ਹੁਣ ਸੰਗਤ ਭੁੱਖੀ ਮਾਰਨਾ ਕੀ ਹੋ ਜੂ? ਅਸੀਂ ਉਹਨੂੰ ਕਹਿਣਾ ਜੀ ਉਹਦੇ ਤੇ ਚੇਂਜ ਕਰ ਦੋ ਉਹਨੂੰ, ਨਹੀਂ ਸਾਨੂੰ ਕਿਤੇ ਤੁਹਾਡੇ ਥਾਣੇ ਅੱਗੇ ਧਰਨਾ ਲਾਉਣਾ।
ਮੈਂ ਇਹਨਾਂ ਨੂੰ ਦੱਸਤਾ ਸੀ, ਕੋਈ ਦਿੱਕਤ ਨਹੀਂ।
ਆ ਦੇਖੋ, ਮਿੰਨਤਾਂ ਕਰੇ
ਡੀਐਸਪੀ ਸਾਹਿਬ, ਤੁਸੀਂ ਲਿਖ ਕੇ ਮੈਨੂੰ ਭੇਜੋ, ਅਸੀਂ ਐਕਸ਼ਨ।
ਕੋਈ ਨਹੀਂ, ਮੈਂ ਸੈਂਡ ਕਰ ਦੂੰਗਾ।
ਨਾ ਜੀ, ਹੁਣੇ ਹੁਣੇ ਕਰੋ। ਮੇਰੇ ਜਿਹੜਾ ਜਿਹੜਾ ਤੁਸੀਂ ਕਰ ਸਕਦੇ ਹੋ, ਅਸੀਂ ਦੱਸੋ ਪੁਲਿਸ ਨਾਲ ਥੋੜੀ ਜੇ ਉਹਨੇ ਸਹੀ ਕੀਤਾ, ਇਹ ਤਾਂ ਗਾਲਾਂ ਕੱਢ ਕੱਢ ਭਜਾਏ ਜਿੰਨ ਬੰਦੇ ਨਾਕੇ ਤੋਂ, ਦੱਸੋ।
ਇੱਧਰ ਤੇ ਗੱਲ ਸੁਣੋ ਭਾਜੀ,
ਮੂਵੀ ਬਣੀ ਏ, ਲੈ ਮੂਵੀ ਬਣੀ ਲੈ ਲਓ।
ਕੋਈ ਚੱਕਰ ਨਹੀਂ, ਤੁਸੀਂ ਮੈਨੂੰ ਦਿਖਾ ਦਿਓ, ਮੈਨੂੰ ਦਿਖਾ ਦਿਓ।
ਸ਼ਰਾਬ ਬੱਤੀ ਵਾਲਾ ਫੁੱਲ ਦਾਰੂ ਨੇ ਰੱਜਿਆ ਪਿਆ।
ਬਰਾੜ ਸਾਹਿਬ ਜੀ, ਕਿੰਨੇ ਮੁੜ ਕੇ
ਕੋਈ ਚੱਕਰ ਨਹੀਂ।
ਸਾਲਾ ਨਾ ਕਰੋ, ਐ ਨਾ ਕਰੋ।
ਸਵੇਰੇ ਹੋ ਜੂਗੀ, ਮੇਰੀ ਗੱਲ ਸੁਣੋ, ਆਪਾਂ ਕਰ
ਦੇਖੋ ਸਰਦਾਰ ਸਾਹਿਬ, ਮੇਨ ਇਸ਼ੂ ਜਿਹੜਾ ਆਪਣਾ ਅੱਜ ਇਕੱਠੇ ਹੋਏ, ਮੇਨ ਇਸ਼ੂ ਆਪਣਾ ਇਹ ਵਾਲਾ ਹੈ।
ਆਏ ਵੀ ਠੀਕ ਹੈ ਜੀ।
ਇਹਦੇ ਉੱਤੇ ਵਰਕਆਊਟ ਕਰ ਰਹੇ ਹਾਂ। ਬਾਕੀ ਤੁਹਾਡੀ ਜਿੰਨੀ ਵੀ ਸ਼ਿਕਾਇਤਾਂ ਨੇ, ਤੁਸੀਂ ਡੀਐਸਪੀ ਸਾਹਿਬ ਨੂੰ ਫੜਾਓ, ਕੱਲ ਮਿਲ ਲਿਓ।
ਜੋ ਮਿਲਾਂਗੇ ਜੀ। ਠੀਕ ਹੈ।
ਇਹ ਮੈਨੂੰ ਫਾਰਵਰਡ ਕਰਾਂਗੇ, ਅਸੀਂ ਐਕਸ਼ਨ ਜ਼ਰੂਰ ਲਵਾਂਗੇ।
ਠੀਕ ਹੈ ਜੀ।
ਇਹ ਮੈਂ ਮੇਨ ਆਪਣਾ ਸਾਡਾ ਫੋਕਸ
ਸਰ, ਸਾਡੀ ਬੇਨਤੀ ਹੈ ਉਹਦੀ ਇੱਥੋਂ ਬਦਲੀ
ਕੋਈ ਨਹੀਂ, ਕੋਈ ਨਹੀਂ ਕਰਨਾ।
ਹੱਥ ਜੋੜ ਕੇ ਬੇਨਤੀ ਆ, ਉਹਦੀ ਉਹ ਸਾਡੇ ਇੱਥੇ ਏਰੀਏ 'ਚ ਰਹਿਣਾ ਨਹੀਂ ਚਾਹੀਦਾ।
ਹੁਣ ਆਪਣਾ ਕਿੰਨੀ
ਉਹਦੀ ਬਦਲੀ ਕਰੋ ਤੁਰੰਤ।
ਵੀਰਵਾਰ।
ਤਰੀਕ?
ਤਿੰਨ ਮੁੰਡਿਆਂ ਨੂੰ ਉਹਨੇ ਚੱਪਲਾਂ ਨਾਲ ਕੁੱਟੇ, ਵੀਡੀਓ ਵੀ ਦਿਖਾ ਦਾਂਗੇ ਸੁਬਾਹ
ਕਿੰਨੀ ਆ? ਤਰੀਕ ਕਿੰਨੀ ਆ? ਚੌਵੀ ਬਣਦੀ ਆ। ਚੌਵੀ ਨੂੰ ਚੌਵੀ ਨੂੰ ਦਸ ਵਜੇ ਤੱਕ ਆਪਣੇ ਬੋਲ ਦੋ ਸਰਪੰਚ ਮਾਈਕ ਚ। ਤੁਸੀਂ ਬੋਲੋ ਜੀ। ਚੌਵੀ ਤਰੀਕ ਤੱਕ।
ਇਹ ਆਪ ਸਾਰੇ ਸਾਹਮਣੇ ਹੀ ਬੋਲਦਾ ਹੁਣ।
Triple zero.
ਕੈਮਰੇ ਦੇ ਅੱਗੇ ਬੋਲਦਾ ਜੀ ਸਾਰਾ ਕੁਝ ਕਲੀਅਰ। ਚਲੋ ਸਰ, ਤੁਸੀਂ ਕਾਈਂਡਲੀ ਹੁਣ ਸਾਡੀ ਬੇਨਤੀ
ਇਹ ਤਾਂ ਹੁਣ ਤਾਂ ਜਾ ਰਹੇ ਹਾਂ।
ਪਾਣੀ ਖੜਾ ਉੱਥੇ ਹੀ ਰੁਕੋ।
ਕੋਈ ਗੱਲ
ਹੋਰ ਵੀ ਮੁਲਾਜ਼ਮ ਆ, ਉਹ ਸਾਡੇ ਸਤਿਕਾਰਯੋਗ ਆ, ਅਸੀਂ ਹੋਰ ਨਹੀਂ ਕਿਸੇ ਬਾਰੇ ਬੋਲੇ ਨਹੀਂ ਜੋ
ਚਲੋ ਬ੍ਰਦਰ, ਜਿਹੜਾ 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 ਗਿਲਾ ਸ਼ਿਕਵਾ ਹੈ ਆਪਾਂ ਕਰ ਲਾਂਗੇ।
ਤੁਹਾਡੇ ਤੁਹਾਡੇ ਥਾਣੇ ਜਾਓ ਦਰਬਾਰਾ।
ਮਾਤਾ ਜੀ, ਮਾਤਾ ਜੀ, ਮਾਤਾ ਜੀ ਦੱਸੋ।
ਕੋਈ ਨਹੀਂ ਚੱਕਰ ਚੱਕਰ ਨਹੀਂ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਮਾਤਾ ਜੀ ਦੱਸੋ।
ਸਰ, ਮੇਰਾ ਛੇ ਮਹੀਨੇ ਦਾ ਬੱਚਾ ਸੀ।
ਹਾਂਜੀ।
ਜਦ ਮੈਂ ਆਪਣਾ ਪਿੰਡ ਛੱਡਿਆ ਸੀ, ਸਿਰਫ ਮੈਂ ਉਹਦੇ ਪਿੱਛੇ ਮੈਂ ਆਪਣੇ ਬੱਚੇ ਦੀ ਲੈਬ ਬਣਾਵਾਂਗੀ। ਸਿਰਫ ਮੈंने ਲੋਕਾਂ ਦੇ ਭਾਂਡੇ ਮਾਂਜੇ, ਮੈंने ਸੈਲਰਾਂ ਦੀ ਦਿਹਾੜੀ ਕੀਤੀ, ਦੋ ਹੀ ਜੀਆਂ ਨੇ ਅਸੀਂ ਇੰਨੇ ਕੁੱਤੇ ਦੀ ਮੌਤ ਮਰੇ, ਬੱਚੇ ਮੈਨੂੰ ਉਰੇ ਤੱਕ ਲਿਆਣ ਕੇ। ਤੇ ਅੱਜ ਮੇਰਾ ਸਿਰ- ਮੇਰਾ ਬੱਚੇ ਦਾ ਕੀ ਹਾਲ ਹੋਇਆ, ਇੱਕ ਬਲੀ ਚੜਿਆ ਇੱਕ ਜਨਾਨੀ ਦੇ ਪਿੱਛੇ। ਕੀ ਤੁਸੀਂ ਇਨਸਾਫ ਨਹੀਂ ਦੇ ਸਕਦੇ ਮੈਨੂੰ?
ਮਾਤਾ ਜੀ।
ਨਹੀਂ, ਅੱਜ ਪੰਦਰਾਂ ਮੈਂ ਅੰਦਰ ਬੈਠ ਕੇ ਰੋਈ ਹਾਂ, ਚੌਦਾਂ ਦਿਨ ਅੰਦਰ ਬੈਠ ਕੇ ਮੈਂ ਉਹ ਰੋਈ ਹਾਂ ਨਾ, ਚਲ ਮੇਰਾ ਬੱਚਾ ਮਰ ਗਿਆ, ਮੈਨੂੰ ਮੇਰਾ ਵੀਰ, ਮੇਰਾ ਪੁੱਤ ਮੈਨੂੰ ਵਿਸ਼ਵਾਸ ਦੇ ਕੇ ਗਿਆ, ਅਵੇ ਮਾਤਾ ਤੂੰ ਇਹਨਾਂ ਪੋਸਟਮੈਨ ਹੋਣ ਦੇ, ਤੂੰ ਇਹ ਦਾ ਕਰ ਦੇ, ਮੈਂ ਤੈਨੂੰ ਇਨਸਾਫ ਦਵਾਂ, ਚਾਰ ਦਿਨਾਂ ਚ ਇਨਸਾਫ ਦਵਾਂਗਾ। ਕੀ ਗੱਲ, ਉਹ ਜਨਾਨੀ ਹੈ, ਕੀ ਚੀਜ਼ ਹੈ? ਜੇ ਤੁਸੀਂ ਆਪਣੀ ਚਾਹੇ ਨਾ, ਅਗਰ ਮੇਰਾ ਬੱਚਾ ਮੇਰੇ ਘਰ ਮਰ ਜਾਂਦਾ ਨਾ, ਤੁਸੀਂ ਮੇਰੇ ਬੱਚੇ ਨੂੰ ਵੀ ਲਿਆਂਦੇ ਔਰ ਸਾਨੂੰ ਹੱਥ ਕੜੀ ਕਦੀ ਦੀ ਲੱਗ ਜਾਂਦੀ, ਕਦੀ ਦੀ ਲੱਗ ਜਾਂਦੀ। ਇੱਕ ਗਰੀਬ ਬਾਪ ਦਾ ਪੁੱਤ ਮਰਿਆ, ਗਰੀਬ ਬਾਪ ਦਾ। ਮੈंने ਆਪਣਾ ਪਿੰਡ ਤਿੰਨ ਸੌ ਕਿਲੋਮੀਟਰ ਪਿੰਡਾ ਛੱਡਿਆ ਹੋਇਆ। ਅੱਜ ਮੇਰਾ ਬਿਆਲੀ ਸਾਲ ਦਾ ਪੁੱਤ ਗਿਆ, ਮੇਰੀ ਕਿਸੇ ਨੇ ਪੁਕਾਰ ਨਹੀਂ ਸੁਣੀ, ਮੇਰਾ ਕੋਈ ਵੀ
ਮਾਤਾ ਜੀ, ਮੈਂ ਤੁਹਾਡਾ ਦੁੱਖ ਸਮਝਦਾ, ਮੈਂ ਮਤਲਬ ਤੁਹਾਡੇ ਤੋਂ ਵੱਡਾ ਦੁੱਖ ਨਹੀਂ ਹੋ ਸਕਦਾ। ਮਾਤਾ ਜੀ, ਮੇਰੀ ਇੱਕ ਸੈਕਿੰਡ ਸੁਣੋ। ਮੈਂ ਇਹਨੂੰ ਕਮਿਟ ਕਰਤਾ ਹੈ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਇਨਸਾਫ ਦਿਲਵਾਵਾਂਗਾ।
ਮੈंने ਮੈंने ਮੇਰੇ ਬੱਚੇ ਦੇ ਪੈਰ ਫੜੇ।
ਸਾਨੂੰ ਸਰ
ਠੀਕ ਹੈ ਸਰ ਜੀ, ਅਸੀਂ ਸਹਿਮਤ ਹਾਂ ਤੁਹਾਡੇ ਨਾਲ।
ਮਾਤਾ ਜੀ, ਦਿਲਵਾਵਾਂਗੇ ਤੁਹਾਨੂੰ, ਤੁਹਾਡੇ ਨਾਲ ਹੀ ਖੜੇ ਹਾਂ, ਬੇਫਿਕਰ ਹੋ ਤੁਸੀਂ।
ਇੱਕ ਸਰ ਸਾਡੀ ਬੇਨਤੀ ਹੈ, ਜਿਹੜਾ ਉਹ ਮੁਲਾਜ਼ਮ ਆ ਉਹ ਸ- ਸਾਡੇ ਇਸ ਏਰੀਏ 'ਚ
ਬਕਾਇਦਾ ਕੋਈ ਆਪਾਂ ਅਰਜੀ ਦੇਵਾਂਗੇ
ਸਾਨੂੰ ਜਾਂ ਕਿ ਕੱਲ ਆਪਣੀ ਸ਼ਿਕਾਇਤ
ਸਾਈਨ ਕਰਾਉਣੇ ਆ, ਅਸੀਂ ਹੁਣੀ ਕਰਕੇ ਦਿੰਨੇ ਆ
ਆਪਾਂ ਅਰਜੀ ਦੇਵਾਂਗੇ
ਹੁਣੀ।
ਮੇਰੀ ਗੱਲ ਸੁਣੋ ਸਰ, ਮੇਰੀ ਗੱਲ
ਜਿਹੜਾ ਬੰਦਾ ਪਾਣੀ ਨਹੀਂ ਲੰਘਣ ਦੇ ਰਿਹਾ ਜੀ,
ਮੈਨੂੰ ਜੇ ਚੌਵੀ ਤਰੀਕ ਨਿਕਲ ਗਈ ਨਾ, ਪਰਮਾਤਮਾ ਦੀ ਕਸਮ, ਮੈਂ ਸਭ ਦੇ ਅੱਗੇ ਕਹਿ ਰਹੀ ਹਾਂ, ਮੈਂ ਆਪਣੀ
ਤੁਸੀਂ ਜਾ ਕੇ ਦਫ਼ਤਰ ਦੇ ਆਇਓ, ਕੋਈ
ਲੰਘਣੀ ਨਹੀਂ ਮਾਤਾ ਜੀ, ਮੈਂ ਤੁਹਾਨੂੰ ਕਹਿ
ਮੈਂ ਆਪਣੀ ਆਤਮ ਹੱਤਿਆ ਕਰੂੰਗੀ ਔਰ ਕਰੂੰਗੀ ਮੈਂ ਉਰੇ ਚੌਂਕ ਦੇ ਵਿੱਚ, ਮੈਨੂੰ ਕੋਈ ਨਹੀਂ ਰੋਕਣਾ।
ਲੋੜ ਨਹੀਂ
ਵਾਅਦਾ ਕਰਨ
ਮੇਰਾ ਇੱਕ ਬੱਚਾ
ਤੁਹਾਨੂੰ ਤਾਂ ਮੁਲਾਜ਼ਮ ਹੀ ਇਹੋ ਜਿਹਾ ਸੀ।
ਜੇ ਇੱਥੇ ਖੜੇ ਆ ਮਾਤਾ, ਅਸੀਂ
ਤੁਹਾਡਾ ਰੁਤਬਾ ਬਹੁਤ ਵੱਡਾ।
ਅਸੀਂ ਵੀ ਤੁਹਾਡੇ ਚੋਂ ਹੀ ਆ।
ਹਰ ਇੱਕ ਬੰਦੇ ਨੂੰ ਤੁਸੀਂ ਸੰਤੁਲਨ ਚ ਰੱਖਣਾ ਵੀ ਹੈ।
ਉਸੇ ਪਿੱਛੇ ਸੇ ਅਸੀਂ ਤੇ
ਚਲੋ ਰਾਹੁਲ, ਸਾਡੀ ਬੇਨਤੀ ਹੈ ਜੀ।
ਠੀਕ ਹੈ ਜੀ, ਅਸੀਂ
ਆਪਾਂ ਆਜੋ, ਤੁਸੀਂ ਇੱਕ ਵਾਰ ਗੱਲ ਕਰ ਲੈਂਦੇ ਹਾਂ।
ਸਪੀਕਰ 'ਚ ਤਾਂ ਬੋਲਦਾ ਹੋਰ।